ਲਓ ਜੀ, ਅਸੀਂ ਹੁਸ਼ਿਆਰਪੁਰ,ਰੋਡ ਤੇ ਉੱਪਰ ਖੜੇ ਆ, ਜਿੱਥੇ ਕਿ ਜਿਹਨੂੰ ਗੰਦਾ ਨਾਲਾ ਕਹਿੰਦੇ, ਜਿਹਨੂੰ ਅਸੀਂ ਗੰਦਾ ਨਾਲਾ ਕਹਿੰਦੇ ਆ। ਆਹ ਦੇਖ, ਕੱਲ੍ਹ ਨੂੰ ਕਿਸੇ ਦਾ ਕੋਈ ਨੁਕਸਾਨ ਹੋ ਜਾਂਦਾ ਜਾਂ ਕੋਈ ਐਕਸੀਡੈਂਟ ਹੁੰਦਾ ਤਾਂ ਇਹਨਾਂ ਦਾ ਜ਼ਿੰਮੇਵਾਰ ਕੌਣ ਆ? ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ, ਕਮੈਂਟ ਕਰਕੇ ਦੱਸੋ ਵੀ ਆਹ ਜਿਹੜੀਆਂ ਗਾਵਾਂ ਗਾਈਆਂ ਸੜਕ ਦੇ ਵਿੱਚ ਖੜੀਆਂ, ਕੱਲ੍ਹ ਨੂੰ ਐਕਸੀਡੈਂਟ ਹੁੰਦਾ, ਕਿਸੇ ਦੁਰਘਟਨਾ ਹੋ ਜਾਂਦੀ ਆ, ਤਾਂ ਉਹਦਾ ਜ਼ਿੰਮੇਵਾਰ ਕੌਣ ਆ? ਆ ਸਾਹਮਣੇ ਤੁਹਾਨੂੰ ਵੀਡੀਓ ਦਿਖਾ ਰਹੇ ਆ, ਗੱਡੀਆਂ ਬੜੀਆਂ ਮੁਸ਼ਕਲ ਨਾਲ ਲੰਘ ਰਹੀਆਂ। ਤੇ ਆਹ ਦੇਖੋ, ਇੱਧਰ ਵੀ ਟ੍ਰੈਫਿਕ ਤੁਹਾਨੂੰ ਦਿਖਾਉਂਦੇ ਆ। ਆ ਲਓ, ਇੱਧਰੋਂ ਵੀ ਟ੍ਰੈਫਿਕ ਬੜੀ ਤੇਜ਼ੀ ਨਾਲ ਆ ਰਿਹਾ ਤੇ ਇੱਧਰੋਂ ਵੀ ਟ੍ਰੈਫਿਕ ਆ ਰਿਹਾ। ਲਓ ਜੀ, ਕਮੈਂਟ ਕਰਕੇ ਦੱਸਿਓ ਵੀ ਇਹਦਾ ਜ਼ਿੰਮੇਵਾਰ ਕੌਣ ਆ, ਬਈ ਕਿੱਦਾਂ ਇਹਦੀ ਸ- ਸਾਂਭ ਸੰਭਾਲ ਹੋ ਸਕਦੀ ਆ।